সতনা শ্রী গুরু সাহেব জিয় মহল পহলা কফি কার ও অংকার ਸਤਗੁਰ ਪ੍ਰਸਾਦਿ ਮਨਸ ਜਨਮਦੁ ਲੰਬ ਗੁਰਮੁਖ ਪਾਇਆ ਮਾਨਤਾਨੁ ਹੋਇ ਤਲੰਬ ਦੇ ਸਤਗੁਰ ਪਾਇਆ ਮਨਸ ਜਨਮ ਦੁਲੰਬ ਗੁਰਮਖ ਪਾਇਆ ਮਨ ਤਨ ਹੋਇ ਤੁਲੰਬ ਦੇ ਸਤ ਗੁਰ ਪਾਇਆ ਚੱਲਾ ਜਨਮ ਸਵਾਰੋ ਵਖਰ ਸਤਨਾਮ ਪਤ ਪਾਏ ਦਰਬਾਰ ਸਤ ਗੁਰ ਸਬਦ ਪੈ ਰਹਾਉ ਮਨ ਤਨ ਸੱਚ ਸਲਾਹੇ ਸੱਚੇ ਮਨ ਪਾਇਆ ਲਾਲ ਰਤਾ ਮਨ ਮਾਨਿਆ ਰੋ ਪੂਰਾ ਪਾਇਆ ਹੋ ਦੀਵਾ ਗੁਣ ਸਾਰ ਅੰਦਰ ਤੂੰ ਵਸਾ ਤੂੰ ਵਸਹਿ ਮਨ ਮਾਹੇ ਸਹਜੇ ਰਸ ਰਸਾ ਮੂਰਖ ਮਨ ਸਮਝਾਈ ਆਖੋ ਕਿ ਤੜਾ ਵਰਮਖ ਹਾਰ ਗੁਣੀ ਦਾਏ ਰੰਗ ਰੰਗੇ ਤੜਾ ਨੇਤ ਨੇਤਰ ਦਾ ਸਮਾਲੂ ਪ੍ਰੀਤਿ ਮੇ ਆਪਣਾ ਜੋਤ ਲਾ ਗੁਣ ਨਾਲ ਨਾਹੀ ਦੁਖ ਸੰਤਪਣਾ ਮਨ ਮੁਖ ਧਰਮ ਪੁਲਾਣਾ ਨਾ ਕਿਸ ਰੰਗ ਹੈ ਮਰਸੀ ਹੋਏ ਵਿਦਾਨ ਮਨਤਾ ਨੂੰ ਭੰਗ ਹੈ ਗੋੜ ਕੀ ਕਾਰ ਤਮਾਏ ਮਹਾ ਕਰ ਆਣਿਆ ਗੁਰਬਾਣੀ ਨਿਰਬਾਣ ਸਬਦ ਪਛਾਣਿਆ ਇੱਕ ਨਾਮ ਤਕੀ ਅਰਦਾਸ ਜੇ ਤਦ ਪਾਵਸੀ ਮੈਂ ਦੀਦਾ ਨਾਮ ਨਿਵਾਸੋ ਹਰ ਗੁਰੂ ਦਾ ਵਸੀ ਇੱਕ ਨਾਨਕ ਕੀ ਅਰਦਾਸ ਜੇ ਤਦ ਭਾਵਸੀ ਮੈਂ ਦੀਦਾ ਨਾਮ ਨਿਵਾਸੋ ਹਰ ਗੁਰੂ ਦਾ ਵਸੀ ਦਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ